ਬਾਈ ਦੀਪ ਸਿੱਧੂ ਨੇ ਬਾਰਡਰ ਟਪਾਏ ਆ ਸ਼ੰਭੂ ਬਾ।
ਚਲੋ ਫਿਰ ਸਰ, ਤੇਰਾ ਤੇਰਾ ਗਾਣਾ ਮੈਨੂੰ ਨਹੀਂ ਪਸੰਦ ਆਇਆ ਤਾਂ ਮਤਲਬ ਤੂੰ ਬਹਿਸ ਨਾ ਕਰ ਮੈਨੂੰ।
ਤੂੰ ਦਫਾ ਹੋ ਪਰੇ, ਤੇ ਤੂੰ ਗਾਣੇ ਲੈਣੇ ਅਸੀਂ ਤੂੰ ਚੜੀ ਨਾ ਤਾਂ ਹੁਣ ਮੈਂ ਕੱਦਾ ਸੁਣੀ ਜਾਣਾ ਤੈਨੂੰ।
ਹਾਂ, ਬਸ ਗੱਲ ਨਹੀਂ। ਫਿਰ ਮੈਨੂੰ ਗੱਲ ਸੁਣਾ।
ਨਹੀਂ ਨਹੀਂ, ਗਾਣਾ ਪਸੰਦ ਨਹੀਂ ਆਇਆ ਤੈਨੂੰ? ਨਹੀਂ ਆ ਤੂੰ ਕੋਈ ਲੱਗਿਆ ਹੋਇਆ ਭੇਡਾਂ ਬੱਕਰੀ ਦਾ ਰਾਜਾ ਹੋਏਗਾ, ਤੂੰ ਸਾਡਾ ਰਾਜਾ ਵਾ ਹੈ?
ਫਿਰ ਮੈਂ ਤਾਂ ਤੈਨੂੰ ਬਈ ਫੋਨ,
ਤੂੰ ਡਰਾਮੇ ਕਰਦਾ ਤੂੰ।
ਹੁਣ ਇਹ ਥੋੜੀ ਪਤਾ ਸੀ ਕਿ ਮੱਟ ਸ਼ੇਰੋਂ ਵਾਲਾ ਸੰਤ ਭਿੰਡਰਾਂ ਵਾਲਿਆਂ ਦੇ ਖਿਲਾਫ ਇੰਨਾ ਜ਼ਹਿਰ ਦਿਲ ਦੇ ਵਿੱਚ ਸਾਂਭੀ ਫਿਰਦਾ ਵਾ, ਜਾਂ ਦੀਪ ਸਿੱਧੂ ਬਾਈ ਦੇ ਖਿਲਾਫ ਇੰਨਾ ਜ਼ਹਿਰ ਸਾਂਭੀ ਫਿਰਦਾ। ਤੇ ਸਿਕੰਦਰ ਨੇ ਉਹਨੂੰ ਕਿਹਾ, ਮੱਟ ਸ਼ੇਰੋਂ ਨੂੰ ਫੋਨ ਲਾ ਕੇ ਕਿਹਾ ਕਿ ਬਾਈ ਜੀ, ਆਪਣਾ ਗਾਣਾ ਆਇਆ ਵਾ ਸੰਤਾਂ ਦੇ ਉੱਪਰ, ਤੁਸੀਂ ਹੋਰਾਂ ਦੇ ਗਾਣੇ ਵੀ ਸ਼ੇਅਰ ਕਰਦੇ ਜੀ, ਪਲੀਜ਼ ਤੁਹਾਡੀ ਸਪੋਰਟ ਦੀ ਲੋੜ ਆ, ਤੁਸੀਂ ਗਾਣਾ ਸ਼ੇਅਰ ਕਰ ਦਿਓ। ਤੇ ਉਹ ਤੇ ਤੁਸੀਂ ਵੇਖ ਹੀ ਲਿਆ ਕਿੱਦਾਂ ਜ਼ਹਿਰ ਉਗਲਣ ਲੱਗ ਪਿਆ।
ਤੂੰ ਮੇਰੀ ਗੱਲ ਸੁਣ। ਦੀਪ ਸਿੱਧੂ ਦੀ ਆਪਾਂ ਜੇ ਗੱਲ ਕਰੀਏ ਨਾ, ਸੁਣੀ ਬਈ, ਮੈਂ ਕਿ ਦਿਮਾਗ ਨਾ ਹੁੰਦੀ।
ਹਾਂਜੀ। ਹੂੰ।
ਇੱਕ ਧਰਨਾ ਲੱਗਿਆ ਦੋ ਹਜ਼ਾਰ ਵੀਹ ਦੇ ਵਿੱਚ।
ਹਾਂਜੀ।
ਦੋ ਹਜ਼ਾਰ ਵੀਹ ਦੇ ਵਿੱਚ ਇੱਕ ਕਿਸਾਨ ਜਥੇਬੰਦੀਆਂ ਨੇ ਇੱਕ ਹੁਕਮ ਪਾਲਣ ਕੀਤਾ, ਪੂਰੇ ਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇੱਕ ਸੁਨੇਹਾ ਦੇਵਾਂਗੇ ਵੀ ਇਹ ਕਿਸਾਨ ਆ ਜਿਹੜਾ ਅੰਨਦਾਤਾ ਨਾ, ਵੀ ਯਾਰ ਉਹ ਬਹੁਤ ਤੰਗ ਹੈ ਯਾਰ, ਵੀ ਤੁਸੀਂ ਜਿਹਨੂੰ ਤੜਕੇ ਉੱਠ ਕੇ ਜਿਹਦੀ ਚਾਹ ਪੀਂਦੇ ਹੋ ਹਨਾ, ਜਿਹਦੀ ਖੰਡ ਖੇਤਾਂ ਚ ਆਉਂਦੀ ਹੈ, ਕਮਾਦਾਂ ਚ ਆਉਂਦੀ ਹੈ, ਵੀ ਉਹ ਬਹੁਤ ਤੰਗ ਹੈ, ਵੀ ਅਸੀਂ ਇੱਕ ਟਰੈਕਟਰ ਰੈਲੀ ਕੱਢਾਂਗੇ ਬੜੀ ਸ਼ਾਂਤਮਈ ਪੀਸਫੁੱਲੀ ਹੈ ਨਾ, ਵੀ ਪੂਰੇ ਵਰਲਡ 'ਚ ਮੈਸੇਜ ਜਾਵੇ। ਉਹ ਮੋਦੀ ਜਿਹੜਾ ਮੀਡੀਆ ਹੈ, ਮੋਦੀ ਮੀਡੀਆ, ਉਹ ਇਹ ਕਹਿ ਰਿਹਾ ਸੀ ਵੀ ਇਹ ਖਾਲਿਸਤਾਨੀ ਨੇ, ਤੇ ਅਸੀਂ ਇਹਨਾਂ ਨੇ ਇੱਕ ਸੁਨੇਹਾ ਦੇਣਾ ਸੀ ਟਰੈਕਟਰ ਰੈਲੀ ਕੱਢ ਕੇ। ਸੁਣੋ, ਸੁਣੀਏ ਨਾ,
ਹਾਂਜੀ ਹਾਂਜੀ, ਸੁਣ ਰਿਹਾ ਮੈਂ ਤੁਹਾਡੀ ਗੱਲ ਗੌਰ ਨਾਲ।
ਅਸੀਂ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਵੀ ਤੁਸੀਂ ਲਾਲ ਕਿਲੇ ਤੇ ਜਾ ਕੇ ਝੰਡਾ ਲਹਿਰਾਓ ਤੇ ਸਾਨੂੰ ਮੌਕਾ ਮਿਲੇ ਸਾਨੂੰ ਖਾਲਸਾ ਨਹੀਂ ਕਹਿਣਾ ਹਨਾ।
ਹੂੰ।
ਠੀਕ ਹੈ, ਉਹ ਕੁਛ ਹੁੱਲੜਬਾਜ਼ ਬੰਦੇ ਉੱਥੇ ਚੱਲ ਗਏ।
ਹੂੰ।
ਜਿਹੜੇ ਬੰਦੇ ਦਿਮਾਗ ਰੱਖਦੇ ਆ, ਜਿਹਨੂੰ ਤੁਸੀਂ ਹੈ ਨਾ ਦੀਪ ਸਿੱਧੂ ਨੂੰ ਏਡੀ ਵੀ ਕਹਿੰਦੇ ਹੋ, ਐਡਵੋਕੇਟ ਕਹਿੰਦੇ ਹੋ, ਵੀ ਲਾਤਾ ਹੈ, ਉਹ ਉੱਥੇ ਜਾ ਕੇ ਲਾਈਵ ਹੋ ਜਾਂਦੇ ਆ,
ਹੂੰ। ਹੂੰ।
ਸਦਾ ਲਾਏ ਜਾਂਦੇ ਝੰਡੇ ਨਾਲ ਹਨਾ।
ਹੂੰ।
ਉੱਥੇ ਜਿੱਥੇ ਤੁਹਾਡਾ ਕਬਜ਼ਾ ਹੁੰਦਾ ਹੈ, ਤੁਸੀਂ ਤਾਂ ਆਰਮੀ ਚ ਰਹਿ ਕੇ ਕੱਢਣਾ ਬਣਦਾ ਸਾਡਾ।
ਹੂੰ।
ਅੱਧੇ ਘੰਟੇ ਬਾਅਦ ਕਿਹੜੇ ਗੰਦ ਸਿੱਟਿਆ ਅਗਲੇ ਨੇ, ਅਸੀਂ ਭੱਜ ਗਏ ਉੱਥੋਂ। ਸੁਣੋ ਬਈ ਬਣ ਕੇ, ਸ਼ਾਇਦ ਤੁਹਾਨੂੰ ਦਿਮਾਗ 'ਤੇ ਗੱਲ ਆ ਜੇ। ਅਸੀਂ ਨਾ ਉਹਨਾਂ ਦਿਨਾਂ ਦੇ ਵਿੱਚ, ਉਹ ਰਾਤਾਂ 'ਚ ਅਸੀਂ ਹਨਾ ਉੱਥੇ ਕੁੰਡਲੀ ਬਾਰਡਰ ਤੇ ਜਾਂ ਜਿੱਥੇ ਵੀ ਅਸੀਂ ਸੀਗੇ, ਸ਼ੰਭੂ ਬਾਰਡਰ ਤੇ, ਬਜ਼ੁਰਗਾਂ ਮਾਵਾਂ ਨੂੰ ਮੂੰਹ ਪਰੇ ਕਰਕੇ ਪਿਸ਼ਾਬ ਕਰਾਇਆ ਹੋਇਆ ਵੀ ਮਾਂ ਕੋਈ ਗੱਲ ਨਹੀਂ, ਆਪੀ ਸ਼ਾਂਤਮਈ ਮਾਹੌਲ ਰੱਖਣਾ। ਉਦੋਂ ਬਾਅਦ ਉੱਥੋਂ ਉਹਨਾਂ ਦੇ ਸ਼ੁਰੂ ਹੋਈ ਗੱਲਾਂ ਬਾਤਾਂ ਵੀ ਇਹ ਤਾਂ ਖਾਲਿਸਤਾਨੀ ਨੇ। ਆਪਾਂ ਉੱਥੋਂ ਭੱਜ ਗਏ ਜੀ ਹਨਾ। ਝੰਡੇ ਦਾ ਉਹਦੇ ਕਾਨੂੰਨ ਪਾਸ ਹੋ ਗਏ ਸੀ, ਮਤਲਬ ਫਿਰ ਆਪਾਂ ਕਹਿੰਦੇ ਵੀ ਜਿਹੜੇ ਤਿੰਨ ਕਾਨੂੰਨ ਸੀਗੇ, ਕਾਲੇ ਕਾਨੂੰਨ ਰੱਦ ਹੋ ਗਏ ਸੀ ਉਦੋਂ, ਜੇ ਤਾਂ ਉਦੋਂ ਹੋ ਗਏ ਸੀਗੇ ਫਿਰ ਤਾਂ ਮੈਂ ਸਹਿਮਤ ਹਾਂ।
ਹੂੰ ਹੂੰ
ਅੱਕੀ ਹੋਈ ਮਾਂ ਵੀ ਕਹਿੰਦੀ ਤੂੰ ਮਰ ਜਾ ਪੁੱਤ ਨਾ, ਸਾਡੀ ਮਾਂ ਨੇ ਵੀ ਵਾਰ ਕਹੇ।
ਉਹ ਤਾਂ ਹਜੇ ਤੱਕ ਵੀ ਨਹੀਂ ਹੋਇਆ ਹੈਗਾ ਕਾਨੂੰਨ ਤਾਂ ਉਹ ਰੱਦ।
ਸਾਨੂੰ ਐ ਲੱਗਿਆ ਉਦੋਂ, ਸੁਣੋ ਸੁਣੋ ਸੁਣੋ, ਉਦੋਂ ਟਰਾਲੀਆਂ ਬੈਕ ਹੋਣ ਲੱਗਿਆ ਸੀਗਾ। ਜੇ ਨਾ ਟਕੈਤ ਰੋਂਦਾ ਉਦੋਂ, ਉਦੋਂ ਜੇ ਨਾ ਟਕੈਤ ਰੋਂਦਾ, ਠੀਕ ਹੈ, ਉਦੋਂ ਬੁਰਾ ਹਾਲ ਹੋ ਜਾਣਾ ਸੀ ਸਾਰਿਆਂ ਨੇ। ਬੱਬੂ ਮਾਨ ਨੇ ਵੀ ਕਿਹਾ ਵੀ ਮੈਂ ਆਪਦੇ ਮਾਂ-ਬਾਪ ਤੇ ਨਹੀਂ ਰੋਇਆ ਜਿੰਨਾ ਅੱਜ ਮੈਂ ਝੰਡਾ ਲਹਿਰਾਉਣ ਤੇ ਰੋਇਆ। ਤੁਸੀਂ ਉੱਥੇ ਖੜੇ ਨਹੀਂ ਸੀਗੇ, ਤੁਸੀਂ ਪਲਾਟੇ ਨਾਲ ਲੈ ਕੇ ਭੱਜ ਗਏ ਹਨਾ, ਉਧਰ ਭੱਜ ਗਏ। ਤੁਹਾਡਾ ਤੁਸੀਂ ਖੜੇ ਰਹੋ, ਕਿਉਂਕਿ ਸੱਤ ਸਾਲ ਤੇ ਨੌ ਸਾਲ ਦੇ ਸਾਡੇ ਸ਼ਹੀਦ ਹੋਏ ਨੇ ਛੋਟੇ ਸਾਹਿਬਜ਼ਾਦੇ, ਹਨਾ, ਤਾਂ ਤੁਹਾਡਾ ਹੱਕ ਬਣਦਾ ਤੇ ਖੜਨ ਦਾ। ਤੁਸੀਂ ਜੇ ਤਾਂ ਜੇ ਤੁਸੀਂ ਮੰਨਦੇ ਵੀ ਹਾਂ ਸਹੀ ਸੀ, ਗੰਨੇ ਦੇ ਖੇਤ 'ਚ ਬਾਜਰਾ ਨਾ ਬੀਜਿਆ ਕਰੋ, ਕਿਸਾਨੀ ਧਰਨੇ ਦੇ ਵਿੱਚ ਜਾ ਕੇ ਖਾਲਸਾ ਨੇ ਨਾ ਮੰਗਿਆ ਕਰੋ। ਅੱਜ ਦਿੱਲੀ ਖਾਲੀ ਪਈ ਆ, ਹੁਣ ਮੰਗ ਲਓ ਜਾ ਕੇ।
ਨਹੀਂ, ਕਿਸਾਨਾਂ ਦੇ ਛਿੱਤਰ ਪੈ ਗਏ ਹੁਣ ਤਾਂ, ਹੁਣ ਕੀ ਮੰਗਣਾ ਬ੍ਰਦਰ?
ਕਿਸਾਨ ਦੇ ਕਦੇ ਛੇਤਰ ਪਾਣੇ ਨੇ, ਕਿਸਾਨ ਕਿੱਥੋਂ
ਛਿੱਤਰ ਵੀਰ ਹੁਣ ਬਾਰਡਰ ਨਹੀਂ ਟੱਪਣ ਦਿੱਤਾ, ਤੇਰੇ ਸਾਹਮਣੇ ਹੀ ਆ, ਬਾਰਡਰ ਨਹੀਂ ਟੱਪਣ ਦਿੱਤਾ ਅਗਲੇ ਨੇ।
ਉਹ ਕੋਈ ਕਪੀਰ ਕਿਨੇ?
ਹੁਣ ਬਾਰਡਰ ਟੱਪ ਗਏ,
ਅੱਛਾ, ਉਦੋਂ ਟੱਪ ਗਏ ਸੀ
ਦੀਪ ਸਿੱਧੂ ਨੇ ਟਪਾਏ ਨੇ ਬਾਈ, ਦੀਪ ਨੇ ਟਪਾਏ ਤਾਂ ਹੈ ਉਦੋਂ
ਚੌਦਾਂ ਫਰਵਰੀ ਵੈਲੈਂਟਾਈਨ ਡੇ।
ਬਾਈ, ਦੀਪ ਸਿੱਧੂ ਨੇ ਬਾਰਡਰ ਟਪਾਏ ਆ ਸ਼ੰਭੂ ਬਾ।
ਚਲੋ ਫਿਰ ਸਰ, ਤੇਰਾ ਤੇਰਾ ਗਾਣਾ ਮੈਨੂੰ ਨਹੀਂ ਪਸੰਦ ਆਇਆ ਤਾਂ ਮਤਲਬ ਤੂੰ ਬਹਿਸ ਨਾ ਕਰ ਮੈਨੂੰ।
ਤੂੰ ਦਫਾ ਹੋ ਪਰੇ, ਤੇ ਤੂੰ ਦਾਣੇ ਲੈਣੇ ਅਸੀਂ, ਤੂੰ ਚੜੀ ਨਾ ਤਾਂ ਹੁਣ ਮੈਂ ਕੱਦਾ ਸੁਣੀ ਜਾਣਾ ਤੈਨੂੰ।
ਆਹ ਬਸ ਗੱਲ ਨਹੀਂ। ਫਿਰ ਮੈਨੂੰ ਗੱਲ ਸੁਣਾ।
ਨਹੀਂ ਨਹੀਂ, ਗਾਣਾ ਪਸੰਦ ਨਹੀਂ ਆਇਆ ਤੈਨੂੰ? ਨਹੀਂ ਆ, ਤੂੰ ਕੋਈ ਲੱਗਿਆ ਹੋਇਆ ਭੇਡਾਂ ਬੱਕਰੀ ਦਾ ਰਾਜਾ ਹੋਏਗਾ ਤੂੰ, ਸਾਡਾ ਰਾਜਾ ਵਾ ਹੈ?
ਫਿਰ ਮੈਂ ਤਾਂ ਤੈਨੂੰ ਬਈ ਫੋਨ
ਤੂੰ ਡਰਾਮੇ ਕਰਦਾ ਤੂੰ ਤੂੰ ਨਹੀਂ, ਤੂੰ ਗੱਲਾਂ ਕਿਹੜੀਆਂ ਕਰਦਾ?
ਨਹੀਂ
ਹਾਂ, ਤੂੰ ਕਦੇ ਮੈਨੂੰ ਭਿੰਡਰਾਂ ਵਾਲੇ ਸੰਤਾਂ ਦੀ ਗੱਲ ਸੁਣਾ ਕਦੇ ਕਿਸੇ ਦੀ?
ਆ ਮੈਂ ਪੇਸ਼
ਤੂੰ ਤੂੰ ਨਹੀਂ ਨਹੀਂ ਇੱਕ ਮਿੰਟ, ਤੂੰ ਹੁਣ ਧਿਆਨ ਨਾਲ ਗੱਲ ਸੁਣ ਮੇਰੀ।
ਹਾਂ, ਤੂੰ ਗੱਲ ਵੀ
ਤੂੰ ਕਦੇ ਭਿੰਡਰਾਂ ਵਾਲੇ ਸੰਤਾਂ ਦੀ ਨਹੀਂ, ਤੂੰ ਕਦੇ ਭਿੰਡਰਾਂ ਵਾਲੇ ਸੰਤਾਂ ਬਾਰੇ ਗੱਲ ਕਰਦਾ, ਕਦੇ ਕਿਵੇਂ ਕਰਦਾ, ਕਦੇ ਕਿਵੇਂ ਤੂੰ
ਤੇਰੇ ਉਸਤਾਦ ਤੇਰੇ ਨਾਲ ਮੈਂ ਐਗਰੀ ਆ। ਤੂੰ ਪਿੰਡਰ ਦੇ ਸੰਤੋਂ ਤੋਂ ਮੰਨਣਾ, ਤੂੰ ਕਦੋਂ ਪਤਾ ਤੂੰ ਤੇਰੇ ਗੱਤਰ ਤਾਂ ਨਹੀਂ ਗਾਣੇ ਚ।
ਨਹੀਂ ਨਹੀਂ, ਜੇ ਮੇਰੇ ਗਾਤਰਾ ਨਹੀਂ ਪਾਇਆ ਮੈਂ ਹੋ ਸਕਦਾ ਕੱਲ ਨੂੰ ਪਾ ਲਵਾਂ ਗਾਤਰਾ ਮੇਰੀ ਸ਼ਕਲ ਮੈਂ। ਤੂੰ ਕੌਣ ਹੁੰਦਾ ਮੈਨੂੰ?
ਅੱਛਾ, ਅਠੱਤੀ ਸਾਲ ਦੀ ਉਮਰ ਹੋ ਗਈ ਤੇਰੀ, ਤੇਰੀ ਅਠੱਤੀ
ਨਹੀਂ, ਤੂੰ ਕੌਣ ਤੂੰ ਕਾਮਰੇਟਾ, ਤੂੰ ਕੌਣ ਹੁੰਦਾ ਨੇ ਲੈਕਚਰ ਦੇਣ ਵਾਲਾ ਮੈਨੂੰ? ਤੂੰ ਕਾਮਰੇਟਾ ਕਾਮਰੇਟਾ ਤੂੰ ਮੈਨੂੰ ਇੰਨੇ ਲੈਕਚਰ ਨਾ ਦੇ,
ਮੈਂ ਰਿਕਾਰਡਿੰਗ ਮੈਂ ਪਾ ਰਿਹਾ, ਤੈਨੂੰ ਤੈਨੂੰ ਲੋਕਾਂ ਤੋਂ ਪਤਾ ਲੱਗ ਜੂ ਕੀ ਗੱਲਬਾਤ ਕਰਦਾ।
ਤੂੰ ਕਾਮਰੇਟਾ ਇੰਨੇ ਲੈਕਚਰ ਨਾ ਦੇ, ਠੀਕ ਨੀ?
ਤੁਸੀਂ ਨਾਮ ਉਹ ਮਾਮਾ ਦੇ ਨਾਮ ਮਰਵਾਇਆ ਕਰੋ।
ਤੁਸੀਂ ਤੂੰ ਹਟ ਜਾ।
ਹਾਂਜੀ ਵੀਰੋ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਲਿਆ ਵਾ ਕਿ ਕਿੱਦਾਂ ਮੱਟ ਸ਼ੇਰੋ ਨੇ ਅਹ ਸੰਤ ਭਿੰਡਰਾਂ ਵਾਲਿਆਂ ਜੀ ਦੇ ਖਿਲਾਫ ਅਤੇ ਦੀਪ ਬਾਈ ਸਿੱਧੂ ਦੇ ਖਿਲਾਫ ਅਹ ਜ਼ਹਿਰ ਉਗਲਿਆ। ਅਸਲ ਦੇ ਵਿੱਚ ਗੱਲ ਇਦਾਂ ਹੀ ਸੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਸਿਕੰਦਰ ਬਾਈ ਦਾ ਗਾਣਾ ਆਇਆ ਵਾ ਸੰਤ ਭਿੰਡਰਾਂ ਵਾਲਿਆਂ ਦੇ ਉੱਤੇ ਵਾਰ, ਠੀਕ ਹੈ ਜੀ। ਤੇ ਉਹਦੇ ਵਾਸਤੇ ਆਪਣੇ ਅਹ, ਸਿਕੰਦਰ ਬਾਈ ਨੇ ਬੜਿਆਂ ਵੀਰਾਂ ਨੂੰ ਫੋਨ ਲਾਇਆ ਸੀਗਾ, ਜਿਵੇਂ ਮੰਨ ਲਓ ਨਿਰਵੈਰ ਵੀਰ ਨੂੰ ਫੋਨ ਕੀਤਾ, ਠੀਕ ਹੈ ਜੀ, ਆ ਆਪਣੇ ਰੱਬੀ ਕੰਧੋਲਾ ਨੂੰ ਫੋਨ ਕੀਤਾ ਕਿ ਵੀਰ ਜੀ ਮੇਰਾ ਗਾਣਾ ਆਇਆ ਵਾ ਸੰਤਾਂ ਦੇ ਦੇ ਉੱਪਰ, ਜ਼ਰੂਰ ਤੁਹਾਡੀ ਸਪੋਰਟ ਦੀ ਲੋੜ ਹੈ, ਜ਼ਰੂਰ ਸ਼ੇਅਰ ਕਰਿਓ। ਤੇ ਇਦਾਂ ਹੀ ਅਹ, ਦੀਪ ਅਹ, ਦੂਜਾ ਆਪਣੇ ਸਿਕੰਦਰ ਬਾਈ ਨੇ ਮੱਟ ਸ਼ੇਰੋਂ ਵਾਲੇ ਨੂੰ ਫੋਨ ਲਾਤਾ।
ਹੁਣ ਇਹ ਥੋੜੀ ਪਤਾ ਸੀ ਕਿ ਮੱਟ ਸ਼ੇਰੋਂ ਵਾਲਾ ਸੰਤ ਭਿੰਡਰਾਂ ਵਾਲਿਆਂ ਦੇ ਖਿਲਾਫ ਇੰਨਾ ਜ਼ਹਿਰ ਦਿਲ ਦੇ ਵਿੱਚ ਸਾਂਭੀ ਫਿਰਦਾ ਵਾ ਜਾਂ ਦੀਪ ਸਿੱਧੂ ਬਾਈ ਦੇ ਖਿਲਾਫ ਇੰਨਾ ਜ਼ਹਿਰ ਸਾਂਭੀ ਫਿਰਦਾ। ਤੇ ਸਿਕੰਦਰ ਨੇ ਉਹਨੂੰ ਕਿਹਾ, ਮੱਟ ਸ਼ੇਰੋਂ ਨੂੰ ਫੋਨ ਲਾ ਕੇ ਕਿਹਾ ਕਿ ਬਾਈ ਜੀ, ਆਪਣਾ ਗਾਣਾ ਆਇਆ ਵਾ ਸੰਤਾਂ ਦੇ ਉੱਪਰ, ਤੁਸੀਂ ਹੋਰਾਂ ਦੇ ਗਾਣੇ ਵੀ ਸ਼ੇਅਰ ਕਰਦੇ ਜੇ, ਪਲੀਜ਼ ਤੁਹਾਡੀ ਸਪੋਰਟ ਦੀ ਲੋੜ ਆ, ਤੁਸੀਂ ਗਾਣਾ ਸ਼ੇਅਰ ਕਰ ਦਿਓ। ਤੇ ਉਹ ਤੇ ਤੁਸੀਂ ਵੇਖ ਹੀ ਲਿਆ ਕਿੱਦਾਂ ਜ਼ਹਿਰ ਉਗਲਣ ਲੱਗ ਪਿਆ। ਠੀਕ ਹੈ ਜੀ, ਤੁਸੀਂ ਇਹ ਮਾਵਾਂ ਦੇ ਪੁੱਤ ਮਰਵਾਉਂਦੇ ਜੇ ਅਹ ਭੜਕਾਊ ਗਾਣੇ ਬੋਲ ਕੇ। ਬੰਦਾ ਪੁੱਛੇ, ਜਿਹੜੇ ਹੁੰਦੇ ਆ ਚੜ੍ਹਦੀ ਕਲਾ ਵਾਲੇ ਗਾਣੇ, ਜਿਹਨਾਂ ਜੋਸ਼ ਆਉਂਦਾ ਵਾ, ਉਹਨਾਂ ਨਾਲ ਅਣਖ ਆਉਂਦੀ ਆ ਵੀਰੇ। ਮਾਵਾਂ ਦੇ ਪੁੱਤ ਨਹੀਂ ਮਰਦੇ, ਉਹਨਾਂ ਨਾਲ ਅਣਖ ਜਾਗਦੀ ਹੈ, ਜ਼ਮੀਰ ਜਾਗਦਾ ਵਾ ਬੰਦੇ ਦਾ ਇਹ ਵਾਰਾਂ ਸੁਣ ਕੇ, ਸੰਤਾਂ ਦੀਆਂ ਵਾਰਾਂ ਸੁਣ ਕੇ, ਅਹ ਭਿੰਡਰਾਂ ਵਾਲਿਆਂ ਅਹ ਦੀਆਂ ਵਾਰਾਂ ਸੁਣ ਕੇ। ਪਰ ਚਲੋ, ਤੁਸੀਂ ਜਨਾਨੀਆਂ ਜੇ, ਜਨਾਨੀਆਂ ਹੀ ਰਹਿਣਾ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਸਾਰੀ ਸੰਗਤ ਨੂੰ, ਸੰਗਤ ਜੀ, ਅਹ ਇਸ ਚਵਲ ਨੂੰ ਪਤਾ ਲੱਗ ਜੇ ਕਿ ਕਿੱਦਾਂ ਅਹ ਇਹ ਦੂਜਾ ਵੀ ਤੇਰੀ ਸ਼ੇਅਰ ਕੀਤੇ ਤੋਂ ਬਗੈਰ ਵੀ ਸੰਤਾਂ ਦਾ ਗਾਣਾ ਬਹੁਤ ਚੱਲਦਾ ਵਾ, ਤੇਰੀ ਅਹ ਤੇਰੇ ਵਰਗਿਆਂ ਦੀ ਸ਼ੇਅਰ ਦੀ ਲੋੜ ਨਹੀਂ ਆ। ਹੁਣ ਕਈ ਵੀਰ ਕਹਿਣਗੇ ਕਿ ਵੀਰੇ, ਤੇਰਾ ਕੰਮ ਸੇਵਾ ਦਾ ਵਾ ਹਨਾ, ਤੂੰ ਸੇਵਾ 'ਚ ਰਹਿ, ਤੂੰ ਇਹੋ ਜਿਹੀ ਕੰਟਰੋਵਰਸੀ 'ਚ ਕੀ ਪੈਣਾ। ਵੀਰੇ, ਜਦੋਂ ਆਪਣੇ ਯੋਧਿਆਂ ਨੂੰ, ਆਪਣੇ ਸੰਤਾਂ ਨੂੰ ਕੋਈ ਮਾੜਾ ਬੋਲੇ, ਫਿਰ ਨਹੀਂ ਜਰਿਆ ਜਾਂਦਾ, ਰਿਹਾ ਨਹੀਂ ਜਾਂਦਾ। ਸੋ ਇਸ ਬੰਦੇ ਨੂੰ ਪਤਾ ਲੱਗ ਜੇ, ਇੱਕ ਰਿਕੁਐਸਟ ਵੀ ਮੈਂ ਕਰ ਰਿਹਾ ਵਾਂ, ਕਿਉਂਕਿ ਇਹਨੂੰ ਇਹ ਨਾ ਹੋਵੇ ਕਿ ਮੈਂ ਸਿਕੰਦਰ ਬਾਈ ਦਾ ਗਾਣਾ ਸ਼ੇਅਰ ਨਹੀਂ ਕੀਤਾ ਤੇ ਉਹ ਫਲਾਪ ਹੋ ਗਿਆ, ਚੱਲਿਆ ਨਹੀਂ ਆ। ਸੰਗਤ ਜੀ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਅਹ, ਸਿਕੰਦਰ ਬਾਈ ਦੇ ਗਾਣੇ ਦਾ ਲਿੰਕ ਭੇਜਣ ਲੱਗਾ ਵਾਂ, ਜੇ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ, ਤਾਂ ਜੋ ਇਹੋ ਜਿਹੀਆਂ ਅਹ, ਜਿਹੜੀ ਅਹ, ਹੈਗੀ ਮੱਟ ਸ਼ੇਰੋਂ ਵਰਗੇ ਚਵਲਾਂ ਨੂੰ ਪਤਾ ਲੱਗ ਜੇ ਵੀ ਸਿੱਖ ਕੌਮ ਸਿੱਖਾਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਹਮੇਸ਼ਾ ਖੜਦੀ ਸੀ ਤੇ ਖੜਦੀ ਆਈ ਆ। ਤਾਂ ਲਿੰਕ ਦੇ ਵਿੱਚ ਸਿਕੰਦਰ ਬਾਈ ਦਾ ਗਾਣਾ ਪਾ ਦਿੱਤਾ, ਜੇ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਉਹਨੂੰ ਵੀ ਚਵਲ ਨੂੰ ਵਿਖਾ ਦਿਓ ਵੀ ਤੇ ਕਿਦਾਂ ਤੇਰੀ ਸਪੋਰਟ ਤੋਂ ਬਗੈਰ ਵੀ ਅੱਜ ਯੋਧੇ ਅਹ, ਵਾਰਾਂ ਗਾਉਂਦੇ ਆ ਤੇ ਹਮੇਸ਼ਾ ਗਾਉਂਦੇ ਰਹਿਣਗੇ।